ਇਹ ਬਹੁਤ ਚਿਰ ਪੁਰਾਣਾ ਜੀ, ਸਾਡੀ ਸੁਰਤ ਤੋਂ ਹੀ ਪਹਿਲੋਂ ਦਾ ਇਹ, ਸਮਝ ਲਓ ਕਿ ਅੰਗਰੇਜ਼ਾਂ ਨੇ ਬਣਾਇਆ, ਹਿੰਦੁਸਤਾਨ ਪਾਕਿਸਤਾਨ ਵੇਲੇ ਦਾ ਇਹ। ਤੇ ਇਹਦੇ ਥੱਲੇ ਰੁਜ਼ਗਾਰ ਕਰ ਰਹੇ ਸੀਗੇ, ਉਹ ਵੀ ਸਾਡਾ ਰੁਜ਼ਗਾਰ ਖਤਮ ਹੁੰਦਾ ਜਾਂਦਾ ਵਾ। ਇਹ ਗੇਟ ਡਿੱਗ ਪਿਆ, ਸਾਡਾ ਕਾਫੀ ਨੁਕਸਾਨ ਹੋਇਆ, ਜੁੱਤੀਆਂ ਪਾਣੀ 'ਚ ਰੁੜ ਗਈਆਂ, ਫੱਟੇ ਫੁੱਟੇ ਜਿਹੜੇ ਸਾਡੇ ਰੱਖੇ ਸੀ ਉਹ ਟੁੱਟ ਗਏ। ਜਿੰਨਾ ਸਾਡਾ ਫਾਇਦਾ ਹੋਵੇ ਕਰਵਾਇਆ ਜਾਵੇ ਤੇ ਗਰੀਬ ਆਦਮੀ ਤੇ ਇੰਨੀ ਕੁ ਬੇਨਤੀ ਕਰ ਸਕਦੇ।
ਇਹ ਇੰਨੀ ਇੰਨੀ ਸਾਲ ਪੁਰਾਣੀ ਜਿਹੜੀ ਯਾਦਗਾਰ ਜਿਹੜੀ ਮੋਗਾ ਦੇ ਨਾਮ ਨੂੰ ਰੋਸ਼ਨ।
ਇਹ ਮੋਗਾ ਦੇ ਨਾਂ ਤੇ ਬਹੁਤ ਚਿਰ ਦੀ ਜੁੜੀ ਆ। ਇਹ ਦੋ ਗੇਟ ਸੀ ਜੀ, ਇੱਕ ਸਬਜ਼ੀ ਮੰਡੀ ਵਾਲਾ ਸੀ, ਇੱਕ ਇਹ ਸੀ। ਇਹ ਦੋਵਾਂ ਗੇਟਾਂ ਦੀ ਇੱਕੋ ਸਾ ਇੱਕੋ ਤਰੀਕ 'ਚ ਬਣੇ ਸੀ, ਇਹ ਇੱਕੋ ਜਿਹੇ ਬਣੇ ਸੀਗੇ। ਤੇ ਹੁਣ ਹਿਸਾਬ ਲਾ ਲਓ ਵੀ ਇੰਨਾ ਪੁਰਾਣਾ ਗੇਟ ਅੱਜ ਡਿੱਗ ਪਿਆ। ਸ਼ੁਕਰ ਕਰੋ ਕੋਈ ਥੱਲੇ ਹੈ ਨਹੀਂ ਸੀ ਇਹਦੇ।
ਇਹ ਰਾਤ ਨੂੰ ਡਿੱਗਿਆ ਸਵੇਰੇ ਹੁਣ ਸਵੇਰੇ
ਹਾਂ, ਥੱਲੇ ਕੋਈ ਹੁੰਦਾ ਤੇ ਉਹਨੇ ਊਂ ਮਰ ਜਾਣਾ ਸੀ ਵਿਚਾਰੇ ਨੇ।
ਇਹੀ ਬੈਠੇ ਹੁੰਦੇ ਆ।
ਹਾਂ,
ਸੂਚਨਾ ਸੁਬਹ ਮਿਲੀ ਸੀ ਜੀ ਛੱਤ ਗਿਰਨ ਦੀ, ਕਿਉਂਕਿ ਬਹੁਤ ਪੁਰਾਣੀ ਉਹ ਬਿਲਡਿੰਗ ਬਣੀ ਹੋਈ ਹੈ। ਸੂਚਨਾ ਮਿਲਣ ਤੋਂ ਬਾਅਦ ਅਸੀਂ ਟ੍ਰੈਫਿਕ ਨੂੰ ਸੁਚਾਰੂ ਚਲਾਉਣ ਵਾਸਤੇ, ਲੋਕਾਂ ਦੀ ਸਹੂਲਤ ਵਾਸਤੇ ਤੁਰੰਤ ਹੀ ਅਸੀਂ ਜੇਸੀਬੀ ਭੇਜ ਕੇ ਸਾਰਾ ਮਲਬਾ ਉੱਥੋਂ ਕਲੀਅਰ ਕਰਵਾਤਾ। ਹੁਣ ਟ੍ਰੈਫਿਕ ਬਿਲਕੁਲ ਸਹੀ ਢੰਗ ਨਾਲ ਚੱਲ ਰਿਹਾ ਹੈ ਔਰ ਇਸ ਸੰਬੰਧੀ ਮਾਨਯੋਗ ਕਮਿਸ਼ਨਰ ਜੀ ਨੂੰ ਔਰ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਅਗਲੇਰੀ ਕਾਰਵਾਈ ਅੱਗੋਂ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਸਰ, ਕਾਰਨਾਂ ਦਾ ਕੋਈ ਪਤਾ ਲੱਗਿਆ ਵੀ ਕਿਸ ਕਾਰਨਾਂ ਕਰਕੇ?
ਮੇਨ ਬਾਰਿਸ਼ ਚੱਲ ਰਹੀ ਹੈ, ਕਾਰਨ ਤਾਂ ਇਸ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ ਜੀ। ਜੋ ਸਾਡੀ ਡਿਊਟੀ ਬਣਦੀ ਸੀ ਉੱਥੇ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਲਾਉਣਾ, ਔਰ ਉਹ ਅਸੀਂ ਕਰਵਾ ਦਿੱਤਾ ਗਿਆ ਜੀ, ਮਲਬਾ ਹਟਾ ਦਿੱਤਾ ਗਿਆ ਸਾਰਾ।
ਕੋਈ ਨੁਕਸਾਨ? ਕੋਈ ਜਾਨੀ ਨੁਕਸਾਨ ਵਗੈਰਾ, ਕੋਈ ਹੋਰ ਨੁਕਸਾਨ?
ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਇਹ ਬਹੁਤ ਚਿਰ ਪੁਰਾਣਾ ਜੀ, ਸਾਡੀ ਸੁਰਤ ਤੋਂ ਹੀ ਪਹਿਲੋਂ ਦਾ ਇਹ, ਸਮਝ ਲਓ ਕਿ ਅੰਗਰੇਜ਼ਾਂ ਨੇ ਬਣਾਇਆ, ਹਿੰਦੁਸਤਾਨ ਪਾਕਿਸਤਾਨ ਵੇਲੇ ਦਾ ਇਹ। ਤੇ ਇਹਦੇ ਥੱਲੇ ਰੁਜ਼ਗਾਰ ਕਰ ਰਹੇ ਸੀਗੇ, ਉਹ ਵੀ ਸਾਡਾ ਰੁਜ਼ਗਾਰ ਖਤਮ ਹੁੰਦਾ ਜਾਂਦਾ ਵਾ। ਇਹ ਗੇਟ ਡਿੱਗ ਪਿਆ, ਸਾਡਾ ਕਾਫੀ ਨੁਕਸਾਨ ਹੋਇਆ, ਜੁੱਤੀਆਂ ਪਾਣੀ 'ਚ ਰੁੜ ਗਈਆਂ, ਫੱਟੇ ਫੁੱਟੇ ਜਿਹੜੇ ਸਾਡੇ ਰੱਖੇ ਸੀ ਉਹ ਟੁੱਟ ਗਏ। ਜਿੰਨਾ ਸਾਡਾ ਫਾਇਦਾ ਹੋਵੇ ਕਰਵਾਇਆ ਜਾਵੇ ਤੇ ਗਰੀਬ ਆਦਮੀ ਤੇ ਇੰਨੀ ਕੁ ਬੇਨਤੀ ਕਰ ਸਕਦੇ।
ਇਹ ਇੰਨੀ ਇੰਨੀ ਸਾਲ ਪੁਰਾਣੀ ਜਿਹੜੀ ਯਾਦਗਾਰ ਜਿਹੜੀ ਮੋਗਾ ਦੇ ਨਾਮ ਨੂੰ ਰੋਸ਼ਨ।
ਇਹ ਮੋਗਾ ਦੇ ਨਾਂ ਤੇ ਬਹੁਤ ਚਿਰ ਦੀ ਜੁੜੀ ਆ। ਇਹ ਦੋ ਗੇਟ ਸੀ ਜੀ, ਇੱਕ ਸਬਜ਼ੀ ਮੰਡੀ ਵਾਲਾ ਸੀ, ਇੱਕ ਇਹ ਸੀ। ਇਹ ਦੋਵਾਂ ਗੇਟਾਂ ਦੀ ਇੱਕੋ ਸਾ ਇੱਕੋ ਤਰੀਕ 'ਚ ਬਣੇ ਸੀ, ਇਹ ਇੱਕੋ ਜਿਹੇ ਬਣੇ ਸੀਗੇ। ਤੇ ਹੁਣ ਹਿਸਾਬ ਲਾ ਲਓ ਵੀ ਇੰਨਾ ਪੁਰਾਣਾ ਗੇਟ ਅੱਜ ਡਿੱਗ ਪਿਆ। ਸ਼ੁਕਰ ਕਰੋ ਕੋਈ ਥੱਲੇ ਹੈ ਨਹੀਂ ਸੀ ਇਹਦੇ।
ਇਹ ਰਾਤ ਨੂੰ ਡਿੱਗਿਆ ਸਵੇਰੇ ਹੁਣ ਸਵੇਰੇ
ਹਾਂ, ਥੱਲੇ ਕੋਈ ਹੁੰਦਾ ਤੇ ਉਹਨੇ ਊਂ ਮਰ ਜਾਣਾ ਸੀ ਵਿਚਾਰੇ ਨੇ।
ਇਹੀ ਬੈਠੇ ਹੁੰਦੇ ਆ।
ਹਾਂ।
ਸੂਚਨਾ ਸੁਬਹ ਮਿਲੀ ਸੀ ਜੀ ਛੱਤ ਗਿਰਨ ਦੀ, ਕਿਉਂਕਿ ਬਹੁਤ ਪੁਰਾਣੀ ਉਹ ਬਿਲਡਿੰਗ ਬਣੀ ਹੋਈ ਹੈ। ਸੂਚਨਾ ਮਿਲਣ ਤੋਂ ਬਾਅਦ ਅਸੀਂ ਟ੍ਰੈਫਿਕ ਨੂੰ ਸੁਚਾਰੂ ਚਲਾਉਣ ਵਾਸਤੇ, ਲੋਕਾਂ ਦੀ ਸਹੂਲਤ ਵਾਸਤੇ ਤੁਰੰਤ ਹੀ ਅਸੀਂ ਜੇਸੀਬੀ ਭੇਜ ਕੇ ਸਾਰਾ ਮਲਬਾ ਉੱਥੋਂ ਕਲੀਅਰ ਕਰਵਾਤਾ। ਹੁਣ ਟ੍ਰੈਫਿਕ ਬਿਲਕੁਲ ਸਹੀ ਢੰਗ ਨਾਲ ਚੱਲ ਰਿਹਾ ਹੈ।
ਔਰ ਇਸ ਸੰਬੰਧੀ ਮਾਨਯੋਗ ਕਮਿਸ਼ਨਰ ਜੀ ਨੂੰ ਔਰ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਗਿਆ। ਅਗਲੇਰੀ ਕਾਰਵਾਈ ਅੱਗੋਂ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਸਰ, ਕਾਰਨਾਂ ਦਾ ਕੋਈ ਪਤਾ ਲੱਗਿਆ ਵੀ ਕਿਸ ਕਾਰਨਾਂ ਕਰਕੇ?
ਮੇਨ ਬਾਰਿਸ਼ ਚੱਲ ਰਹੀ ਹੈ, ਕਾਰਨ ਤਾਂ ਇਸ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ ਜੀ। ਜੋ ਸਾਡੀ ਡਿਊਟੀ ਬਣਦੀ ਸੀ ਉੱਥੇ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਲਾਉਣਾ, ਔਰ ਉਹ ਅਸੀਂ ਕਰਵਾ ਦਿੱਤਾ ਗਿਆ ਜੀ, ਮਲਬਾ ਹਟਾ ਦਿੱਤਾ ਗਿਆ ਜੀ ਸਾਰਾ।
ਕੋਈ ਨੁਕਸਾਨ, ਕੋਈ ਜਾਨੀ ਨੁਕਸਾਨ ਵਗੈਰਾ, ਕੋਈ ਹੋਰ ਨੁਕਸਾਨ?
ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ।